ਕਹਿੰਦੇ ਆ ਜਿਵੇਂ ਹੁਣ ਭਾਈ ਸੰਦੀਪ ਸਿੰਘ ਨੇ ਜੋ ਅੰਦਰ ਕੀਤਾ, ਇਹ ਚਣਕ ਕਿਤੇ ਨਾ ਕਿਤੇ ਪਿੱਛੋਂ ਲੱਗ ਰੋਹ ਨਹੀਂ ਹੁੰਦਾ ਜਦੋਂ ਵੀ ਤੁਸੀਂ ਸਾਡੀਆਂ ਧੀਆਂ ਨਾਲ, ਸਾਡਿਆਂ ਪਰਿਵਾਰਾਂ ਨਾਲ ਕਿੱਦਾਂ ਤੁਸੀਂ ਸਾਡੇ ਪਰਿਵਾਰਾਂ ਨੂੰ ਮਾਰਿਆ, ਕੁੱਟਿਆ, ਨਿਚੋੜਿਆ ਵਾ, ਉਹ ਫਿਰ ਰੋਹ ਤੁਸੀਂ ਅੰਦਰੋਂ ਨੱਪ ਨਹੀਂ ਨਾ ਸਕਦੇ, ਕਿਸੇ ਨਾ ਕਿਸੇ ਰੂਪ ਵਿੱਚ ਰੋਹ ਫਿਰ ਬਾਹਰ ਨਿਕਲਦਾ ਵਾ।
ਕਰਦੇ ਸੀ।
ਹੁਣ ਅੰਦਰ ਭਾਈ ਸ਼ਬੇਗ ਸਿੰਘ ਠੇਕੇਦਾਰ ਸਰਕਾਰੀ ਸੀ, ਪਰ ਲੋੜ ਪਈ ਤੇ ਸ਼ਹਾਦਤ ਦਾ ਜਾਮ ਪੀ ਗਿਆ ਗੁਰੂ ਕੇ ਪਿਆਰਾ ਸਿੱਖ।
ਜਿਵੇਂ ਫਿਰ ਲਾਵਾ।
ਨੌਕਰੀ ਕਰਨੀ ਮਾੜੀ ਗੱਲ ਨਹੀਂ ਹੁੰਦੀ, ਸਿੱਖੀ ਤੋਂ ਦਗਾ ਕਰਨੀ ਮਾੜੀ ਗੱਲ ਹੁੰਦੀ ਹੈ। ਜੌਬ ਜਿੱਥੇ ਮਰਜ਼ੀ ਕਰੋ। ਹੁਣ ਭਾਈ ਦੇਵਾ ਰਾਮ ਦੇ ਘਰ ਪਹੁੰਚੇ। ਭਾਈ ਦੇਵਾ ਰਾਮ ਦੇ ਘਰ ਜਦੋਂ ਪਹੁੰਚੇ ਤੇ ਸਾਰੇ ਪਰਿਵਾਰ ਨੇ ਰਾਤ ਪਾਤਸ਼ਾਹ ਦੇ ਸੀਸ ਦੀ ਰਾਖੀ ਕੀਤੀ। ਰਾਤ ਬੀਤੀ, ਸਵੇਰੇ ਦਿਨ ਚੜ੍ਹਨ ਤੋਂ ਪਹਿਲਾਂ, ਤਰਾਵੜੀ ਤੋਂ ਪਹਿਲਾਂ ਤੁਰ ਪਏ। ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ, ਕਿਉਂਕਿ ਜਦੋਂ ਤੁਰੇ ਨੇ ਫਿਰ ਇਸ ਤੋਂ ਅੱਗੇ ਦੂਜਾ ਪੜਾਅ ਜਿਹੜਾ ਕੀਤਾ ਹੈ ਉਹ ਅੰਬਾਲੇ ਕੀਤਾ ਹੈ। ਇੱਥੇ ਦੇਵਾ ਰਾਮ ਸੀ, ਉੱਥੇ ਰਾਮ ਦੇਵਾ ਸੀ, ਦੋਵਾਂ ਦੇ ਨਾਮ ਰਲਦੇ ਨੇ, ਇੱਕ ਦੇਵਾ ਰਾਮ ਸੀ, ਇੱਕ ਰਾਮ ਦੇਵਾ ਸੀ। ਰਾਮ ਦੇਵਾ ਦੇ ਘਰ ਦੂਜਾ ਪੜਾਅ ਕੀਤਾ। ਅੱਛਾ, ਜਿੱਥੇ ਜਿੱਥੇ ਵੀ ਪਾਤਸ਼ਾਹ ਸੀਸ ਜਾਂਦਾ ਰਿਹਾ ਉੱਥੇ ਗੁਰਦੁਆਰਾ ਸੀਸ ਸਥਾਨ, ਇੱਦਾਂ ਗੁਰਦੁਆਰੇ ਉੱਥੇ ਵੀ ਅੱਜ ਤਰਾਵੜੀ ਵਿੱਚ ਵੀ ਸੀਸ ਸਥਾਨ ਗੁਰਦੁਆਰਾ। ਇਹ ਜਿੰਨੇ ਵੀ ਤੁਸੀਂ ਦਿੱਲੀ ਤੋਂ ਪੰਜਾਬ ਤੱਕ ਗੁਰਦੁਆਰੇ ਹੋ ਨਾ, ਇਹ ਸੀਸਗੰਜ, ਸੀਸ ਸਥਾਨ, ਇੱਥੋਂ ਇੱਥੇ ਪਾਤਸ਼ਾਹ ਦਾ ਸੀਸ ਰਾਤ ਰਹਿੰਦਾ ਰਿਹਾ। ਦੂਜਾ ਦੂਜਾ ਪਹਿਲਾ ਉਹਨੇ ਭਾਈ ਨਾਨੂ ਦੇ ਘਰ ਲੈ ਗਏ, ਇੱਥੇ ਤਰਾਵੜੀ ਪਹਿਲਾ ਪੜਾਅ ਕੀਤਾ ਗਿਆ। ਦੂਜਾ ਅੰਬਾਲੇ ਭਾਈ ਦੇਵਾ ਰਾਮ ਦੇ ਘਰ, ਇੱਥੇ ਵੀ ਰਾਤ ਬੀਤੀ। ਫਿਰ ਦੇਵਾ ਰਾਮ ਤੋਂ ਬਾਅਦ ਜਦੋਂ ਅੰਬਾਲੇ ਤੋਂ ਅੱਗੇ ਜਿਹੜਾ ਸੀ ਉਹ ਸੀ ਨਾਭਾ। ਇੱਕ ਨਾਭਾ ਇੱਧਰ ਹੈ, ਇਹ ਨਾਭਾ ਸੀ ਚੰਡੀਗੜ੍ਹ ਤੋਂ ਬਾਰਾਂ ਕੇ ਕਿਲੋਮੀਟਰ ਦੀ ਦੂਰੀ ਤੇ ਪੈਂਦਾ ਹੈ। ਰਾਜਪੁਰਾ ਤਹਿਸੀਲ ਸੀ, ਪਟਿਆਲਾ ਜ਼ਿਲ੍ਹਾ ਸੀ, ਬਨੂੜ ਤੋਂ ਪਹਿਲਾਂ। ਨਾਭੇ ਦੇ ਵਿੱਚ ਦਰਵੇਸ਼ੀ ਦਰਗਾਹ, ਇੱਕ ਮੁਸਲਮਾਨ ਫਕੀਰ ਹੋਇਆ, ਉਹਦੀ ਕੁਟੀਆ ਵਿੱਚ ਤੀਜਾ ਪੜਾਅ ਕੀਤਾ ਗਿਆ। ਦਰਵੇਸ਼ੀ ਦਰਗਾਹ ਕੁਟੀਆ ਦੇ ਵਿੱਚ। ਹੁਣ ਅੰਦਾਜ਼ਾ ਲਾਓ, ਜਿਹੜੇ ਲੋਕ ਕਹਿੰਦੇ ਜੀ ਪਾਤਸ਼ਾਹ ਮੁਸਲਮਾਨਾਂ ਦੇ ਉਲਟ ਸੀ ਜਾਂ ਮੁਗਲਾਂ ਦੀਆਂ ਜੜ੍ਹਾਂ ਪੱਟ ਦਿੱਤੀਆਂ, ਮੁਸਲਮਾਨ ਫਕੀਰ ਸੀ ਜਿਹਦੀ ਕੁਟੀਆ ਵਿੱਚ ਪਾਤਸ਼ਾਹ ਦਾ ਸੀਸ ਤੀਜਾ ਪੜਾਅ ਜਿਹੜਾ ਕੀਤਾ ਗਿਆ ਫਕੀਰ ਦੀ ਕੁਟੀਆ ਦੇ ਵਿੱਚ। ਦਰਵੇਸ਼ੀ ਦਰਗਾਹ ਉਹਦਾ ਨਾਂ ਸੀ, ਉਹਦੀ ਕੁਟੀਆ ਦੇ ਵਿੱਚ ਰਾਤ ਪਾਤਸ਼ਾਹ ਦਾ ਸੀਸ ਰੱਖਿਆ ਗਿਆ। ਬਾਕੀ ਸਿੱਖ ਰਾਤ ਪਹਿਰੇ ਤੇ ਰਹੇ। ਇਸ ਤੋਂ ਬਾਅਦ ਅੱਗੇ ਬਨੂੜ ਹੁੰਦਿਆਂ ਹੁੰਦਿਆਂ ਕੀਰਤਪੁਰ ਸਾਹਿਬ ਪਹੁੰਚੇ। ਇੱਧਰ ਕੀਰਤਪੁਰ ਸਾਹਿਬ ਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ, ਮਾਤਾ ਗੁਜਰ ਕੌਰ ਜੀ, ਮਾਤਾ ਨਾਨਕੀ ਜੀ, ਉਦੋਂ ਅਜੇ ਸਰੀਰ ਹੈਗਾ ਸੀ ਉਹਨਾਂ ਦਾ, ਗੁਰੂ ਨਾਨਕ ਗੁਰੂ ਤੇਗ ਬਹਾਦਰ ਸਾਹਿਬ ਦੇ ਮਾਤਾ, ਉਹ ਵੀ ਆਏ ਆਪਣੇ ਪੁੱਤਰ ਦਾ ਸੀਸ ਲੈਣ। ਗੁਰੂ ਮਾਤਾ ਗੁਜਰ ਕੌਰ ਜੀ ਵੀ ਆਏ। ਸਾਰਾ ਪਰਿਵਾਰ, ਬਾਬਾ ਜਿਹੜਾ ਜਦੋਂ ਅਸੀਂ ਸੂਰਜਮਲ ਜੀ ਉਹਨਾਂ ਦਾ ਪਰਿਵਾਰ ਵੀ ਮੌਜੂਦ ਸੀ, ਗੁਰੂ ਤੇਗ ਬਹਾਦਰ ਸਾਹਿਬ ਦੇ ਜਿਹੜੇ ਭਰਾ ਦਾ, ਉਹਨਾਂ ਦਾ ਪਰਿਵਾਰ ਵੀ ਆਇਆ ਪਾਤਸ਼ਾਹ ਦਾ ਸੀਸ ਲੈਣ ਲਈ। ਇੱਥੋਂ ਫਿਰ ਪੂਰਾ ਸੁਸ਼ੋਭਿਤ ਬੜੇ ਸੋਹਣੇ ਤਰੀਕੇ ਨਾਲ ਗੁਰੂ ਪਾਤਸ਼ਾਹ ਸੀਸ ਕੀਰਤਪੁਰ ਸਾਹਿਬ ਦੀ ਧਰਤੀ ਤੋਂ ਅਨੰਦਪੁਰ ਸਾਹਿਬ ਖੜਿਆ ਗਿਆ। ਉੱਥੇ ਪਾਤਸ਼ਾਹ ਦਾ ਸੰਸਕਾਰ ਸੀਸ ਦਾ ਬੜੇ ਸੋਹਣੇ ਤਰੀਕੇ ਨਾਲ ਅੰਗੀਠਾ ਚਿਣ ਕੇ ਕੀਤਾ ਗਿਆ। ਗੁਰੂ ਕੇ ਪਿਆਰੇ ਸਿੱਖ ਨੂੰ ਜਿਹੜੇ ਨਾਲ ਆਏ ਸੀ ਉਹਨਾਂ ਨੂੰ ਗਲਵੱਕੜੀ ਲਈ ਗਈ, ਮੱਥਾ ਚੁੰਮਿਆ ਗਿਆ ਕਿ ਤੁਸੀਂ ਬਹੁਤ ਬਹਾਦਰੀ ਵਾਲਾ ਕਾਰਜ ਕੀਤਾ ਗਿਆ ਹੈ।
ਰੰਗਰੇਟਾ ਗੁਰੂ ਕਾ ਬੇਟਾ। ਪਰ ਦੋ ਸਿੱਖ ਜਿਹੜੇ ਨਾਲ ਆਏ ਉਹਨਾਂ ਦਾ ਜ਼ਿਕਰ ਬਹੁਤ ਘੱਟ ਲੋਕਾਂ ਨੇ ਕੀਤਾ, ਭਾਈ ਨਾਨੂ ਜੀ ਤੇ ਭਾਈ ਉਦੇ ਸਿੰਘ ਜੀ, ਉਹ ਵੀ ਨਾਲ ਸਨ। ਹੁਣ ਭਾਈ ਮਤੀ ਦਾਸ ਤੇ ਭਾਈ ਸਤੀ ਦਾਸ ਜੀ, ਉਹਨਾਂ ਦਾ ਜ਼ਿਕਰ ਬਹੁਤ ਘੱਟ ਹੈ ਵੀ ਉਹਨਾਂ ਨਾਲ ਕੀ ਹੋਇਆ। ਦਿੱਲੀ ਦੇ ਬਾਕੀ ਸਿੱਖਾਂ ਨੇ ਫਿਰ ਕਿਹਾ ਵੀ ਉਹਨਾਂ ਦੇ ਸਰੀਰ ਨੂੰ ਵੀ ਸਾਂਭਿਆ ਗਿਆ। ਦੋ ਦਿਨ ਪਹਿਲਾਂ ਬਾਬਾ ਗੁਰਦਿੱਤਾ ਜੀ, ਗੁਰੂ ਸਤਿਕਾਰਯੋਗ ਬਾਬਾ ਬੁੱਢਾ ਜੀ ਦੀ ਕੁੱਲ ਵਿੱਚੋਂ ਸਨ, ਉਹਨਾਂ ਦਾ ਸੰਸਕਾਰ ਜਿਸ ਜਗ੍ਹਾ ਤੇ ਕੀਤਾ ਗਿਆ, ਦਿੱਲੀ ਦੇ ਸਿੱਖਾਂ ਨੇ ਰਲ ਕੇ ਇਹਨਾਂ ਤਿੰਨਾਂ ਸਿੱਖਾਂ ਦੀਆਂ ਦੇਹਾਂ ਨੂੰ ਇਕੱਠਿਆਂ ਕਰਕੇ ਉਹ ਜਗ੍ਹਾ ਤੇ ਚਿਖਾ ਚਿਣ ਕੇ ਇਹਨਾਂ ਤਿੰਨਾਂ ਦਾ ਉੱਥੇ ਸੰਸਕਾਰ ਕੀਤਾ ਗਿਆ। ਫਿਰ ਇਹਨਾਂ ਤਿੰਨਾਂ ਦਾ ਅੰਗੀਠਾ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਧੜ ਦਾ ਅੰਗੀਠਾ ਇਕੱਠਾ ਲੈ ਕੇ ਭਾਈ ਲੱਖੀ ਸ਼ਾਹ ਵਣਜਾਰਾ ਆਪਣੇ ਪਰਿਵਾਰ ਸਮੇਤ ਥੋੜ੍ਹੇ ਦਿਨਾਂ ਬਾਅਦ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਉਂਦਾ ਹੈ। ਪਾਤਸ਼ਾਹ ਸਾਰੇ ਸਿੱਖਾਂ ਨੂੰ ਬੜਾ ਸਨਮਾਨ ਦਿੰਦੇ ਆ, ਪਿਆਰ ਦਿੰਦੇ ਆ ਤੇ ਉਹਨਾਂ ਨੂੰ ਕਹਿੰਦੇ ਤੁਸੀਂ ਬਹੁਤ ਵਧੀਆ sikhi ਦਾ ਇਹ ਪੱਖ ਰੱਖ ਕੇ ਵਿਖਾਇਆ ਹੈ। ਤੇ ਤੁਸੀਂ ਹੈਰਾਨ ਹੋਗੇ, ਥੋੜ੍ਹੇ ਦਿਨਾਂ ਬਾਅਦ ਹੀ ਔਰੰਗਜ਼ੇਬ ਕਿਸੇ ਮਸਜਿਦ ਵਿੱਚ ਨਮਾਜ਼ ਪੜ੍ਹਨ ਜਾਂਦਾ ਹੈ ਤੇ ਸਿੱਖਾਂ ਦਾ ਰੋਹ ਅੰਦਾਜ਼ਾ ਤੁਸੀਂ ਇੱਥੋਂ ਲਾ ਸਕਦੇ ਹੋ, ਹੱਥ ਵਿੱਚ ਫੜਿਆ ਪੱਥਰ ਜਦੋਂ ਉਹ ਨਮਾਜ਼ ਪੜ੍ਹਨ ਜਾ ਰਿਹਾ ਹੈ ਉਹਦੇ ਮੱਥੇ ਤੇ ਮਾਰਿਆ, ਦੱਸਿਆ ਕਿ ਸਿੱਖਾਂ ਅੰਦਰ ਇਸ ਗੱਲ ਦਾ ਰੋਹ ਹੈ। ਆ ਜਿਹੜੀ ਅੱਜ ਸਾਡੇ ਅੰਦਰ ਇਹ ਚੀਜ਼ਾਂ ਪੈਦਾ ਹੁੰਦੀਆਂ ਨੇ, ਕਹਿਣੀਆਂ ਬਹੁਤ ਆਸਾਨ ਨੇ, ਪਰ ਜਦੋਂ ਅਸੀਂ ਆਪਾਂ ਵੇਖਦੇ ਹਾਂ, ਜਿਵੇਂ ਹੁਣ ਭਾਈ ਸੰਦੀਪ ਸਿੰਘ ਨੇ ਜੋ ਅੰਦਰ ਕੀਤਾ, ਇਹ ਚਿਣਕ ਕਿਤੇ ਨਾ ਕਿਤੇ ਪਿੱਛੋਂ ਲੱਗ ਰੋਹ ਨਹੀਂ ਹੁੰਦਾ ਜਦੋਂ ਵੀ ਤੁਸੀਂ ਸਾਡੀਆਂ ਧੀਆਂ ਨਾਲ, ਸਾਡਿਆਂ ਪਰਿਵਾਰਾਂ ਨਾਲ ਕਿੱਦਾਂ ਤੁਸੀਂ ਸਾਡੇ ਪਰਿਵਾਰਾਂ ਨੂੰ ਮਾਰਿਆ, ਕੁੱਟਿਆ, ਨਿਚੋੜਿਆ ਵਾ, ਉਹ ਫਿਰ ਰੋਹ ਤੁਸੀਂ ਅੰਦਰੋਂ ਨੱਪ ਨਹੀਂ ਨਾ ਸਕਦੇ, ਕਿਸੇ ਨਾ ਕਿਸੇ ਰੂਪ ਵਿੱਚ ਰੋਹ ਫਿਰ ਬਾਹਰ ਨਿਕਲਦਾ ਵਾ, ਪਰ ਅੰਦਰ ਫਿਰ ਲਾਵਾ ਫੁੱਟਦਾ ਵਾ ਵੀ ਅਸੀਂ ਤੁਹਾਡਾ ਛੱਡਣਾ ਕੱਖ ਨਹੀਂ ਕਿਸੇ, ਕਿਉਂਕਿ ਆਪਣੇ ਆਪ ਨੂੰ ਸੂਬਾ ਸਰਹਿੰਦ ਕਹਿੰਦਾ ਰਿਹਾ, ਜਿਹੜੇ ਜਾਣਦੇ ਤੁਹਾਡੇ ਜਿਹਨਾਂ ਨੂੰ ਪਤਾ ਹੋਣਾ ਵੀ ਇੱਕ ਥੋੜ੍ਹਾ ਹੈਗਾ ਸੀ, ਪਤਾ ਨਹੀਂ ਕਿੰਨਿਆਂ ਨੇ ਫੀਤੀਆਂ ਲਵਾਈਆਂ। ਚੁਰਾਸੀ ਦੇ ਵਿੱਚ ਕੋਈ ਇੱਕ ਥੋੜ੍ਹਾ ਭਾਣਾ ਵਾਪਰਿਆ। ਮੇਰਾ ਜਨਮ ਛਿਹੱਤਰ ਦਾ, ਮੈਂ ਪਿੰਡ dhunda ਦਾ ਰਹਿਣ ਵਾਲਾ। ਅਸੀਂ ਖੇਤਾਂ ਨੂੰ ਜਾਂਦੇ ਹੁੰਦੇ ਸੀ, ਮੈਂ ਆਪ ਅਸੀਂ ਵੇਖਣਾ ਰਾਤ ਨੂੰ ਸਵੇਰੇ ਉੱਠਦਿਆਂ ਸਾਰ ਪੁਲਿਸ ਆਈ ਹੋਣੀ ਖੇਤਾਂ ਦੇ ਵਿੱਚ, ਰਾਤ ਪਏ ਸਾਡੀ ਜ਼ਮੀਨ ਚਾਰ ਕਿਲੋਮੀਟਰ ਦੂਰ ਹੈ ਸਾਡੇ ਘਰ ਤੋਂ, ਤੇ ਰਸਤੇ ਦੇ ਵਿੱਚ ਹੀ ਰਾਤ ਨੂੰ ਜਿਹੜੇ ਜਿਹੜੇ ਖਤਮ ਕਰਨੇ ਉਹਨਾਂ ਦੀਆਂ ਬੋਟੀਆਂ ਪਈਆਂ ਹੋਣੀਆਂ ਤੇ ਦਿਨ ਚੜ੍ਹਦੇ ਨੂੰ ਉਹਨਾਂ ਦੀਆਂ ਲਾਸ਼ਾਂ ਦਰਿਆ ਦੀ ਭੇਟ ਕਰ ਦਿੱਤੀਆਂ ਜਾਣੀਆਂ। ਤੇ ਸਰਦਾਰ ਜਸਵੰਤ ਸਿੰਘ ਖਾਲੜਾ ਜੀ ਨੇ ਇਹੋ ਹੀ ਤੇ ਕੰਮ ਕੀਤਾ ਸੀ ਕਿ ਜਿਨ੍ਹਾਂ ਨੂੰ ਤੁਸੀਂ ਲਾਵਾਰਸ ਕਿਹਾ ਨਾ, ਇਹ ਲਾਵਾਰਸ ਨਹੀਂ ਹੈਗੇ। ਸਰਦਾਰ ਜਸਵੰਤ ਸਿੰਘ ਨੇ ਇਹੋ ਜਿਹੇ ਪਰਉਪਕਾਰ ਕੀਤੇ। ਮਾਵਾਂ ਪੁੱਛਦੀਆਂ ਸੀ, ਵੇ ਜਸਵੰਤ ਸਿਆਂ, ਅਸੀਂ ਦਰਵਾਜ਼ਾ ਨਹੀਂ ਰਾਤ ਨੂੰ ਬੰਦ ਕਰਦੀਆਂ, ਅਸੀਂ ਉਡੀਕਦੀਆਂ ਰਹਿੰਦੀਆਂ ਪਤਾ ਨਹੀਂ ਕਦੋਂ ਬਾਹਰੋਂ ਆਏਗਾ ਸਾਡਾ ਪੁੱਤ, ਸਾਨੂੰ ਇੰਨਾ ਹੀ ਪਤਾ ਕਰਾ ਦਿਓ ਵੀ ਉਹ ਹੈਗਾ ਕਿ ਨਹੀਂ ਹੈਗਾ, ਇੰਨਾ ਹੀ। ਤੇ ਸਰਦਾਰ ਜਸਵੰਤ ਸਿੰਘ ਨੇ ਉਹ ਸਾਰਾ ਰਿਕਾਰਡ ਕੱਢ ਕੇ ਜਦੋਂ ਸਰਕਾਰ ਦੇ ਸਾਹਮਣੇ ਪੇਸ਼ ਕੀਤਾ ਵੀ ਕਿਹੜਾ ਐਸ ਐਚ ਓ ਸੀ, ਕਿੱਥੋਂ ਬਾਲਣ ਪਿਆ, ਕਿੰਨਾ ਖੱਫਣ ਪਿਆ, ਕਿੱਦਾਂ ਲੈ ਕੇ ਆਏ, ਕਿਹੜਾ ਉਹਦਾ ਪਿੰਡ ਸੀ, ਕਿਹੜੀ ਉਹਦੀ ਤਹਿਸੀਲ ਸੀ, ਪੱਟੀ, ਮਜੀਠਾ, ਆ ਸਾਰੀਆਂ ਤਹਿਸੀਲਾਂ। ਲਾਵਾਰਸ ਕਹਿ ਕੇ ਕਿ ਲਾਵਾਰਸ ਨਹੀਂ ਸੀ ਹੈਗੇ ਉਹ, ਕੋਈ ਆਪਣੀ ਮਾਂ ਦੀ ਦਵਾਈ ਲੈਣ ਗਿਆ ਸੀ, ਕੋਈ ਡੇਅਰੀ ਦੁੱਧ ਪਾਉਣ ਗਿਆ ਸੀ, ਕੋਈ ਆਪਣੇ ਬਾਪੂ ਨੂੰ ਕੋਈ ਹਸਪੀਟਲੋਂ ਲੈਣ ਗਿਆ ਸੀ, ਪਹੁੰਚ ਨਹੀਂ ਸਕਿਆ। ਇਹੋ ਸਨ, ਕੋਈ ਸਕੂਲ ਗਿਆ, ਕੋਈ ਕਾਲਜ ਗਿਆ, ਫੜ ਕੇ ਤੇ ਲਗਾਤਾਰ ਚੁਰਾਸੀ ਜੋ ਕੁਝ ਹੋਇਆ ਕੋਈ ਭੁੱਲ ਥੋੜ੍ਹਾ ਸਕਦੇ। ਆੜੀ ਅਗਲੀ ਪੀੜ੍ਹੀ ਸ਼ਾਇਦ ਇਹਨਾਂ ਨੂੰ ਨਹੀਂ ਪਤਾ, ਜਿਹੜੇ ਹੁਣ ਬੱਚੇ ਪੈਦਾ ਹੋਏ ਆ, ਜਿਹੜੇ ਨਾ ਜਨਮ ਹੀ ਬਾਨਵੇਂ ਨੱਬੇ ਤੋਂ ਬਾਅਦ ਹੈ। ਤੇ ਫਿਰ ਜਲਿਆਂਵਾਲਾ ਸਾਕਾ, ਉਹਦੇ ਨਿਸ਼ਾਨ ਅੱਜ ਤੱਕ ਸਾਂਭੇ ਹੋਏ ਆ, ਉੱਨੀ ਸੌ ਉੱਨੀ ਚ ਵਾਪਰਿਆ ਸੀ। ਤੇ ਚੁਰਾਸੀ ਜੋ ਕੁਝ ਵਾਪਰਿਆ ਉਹਦਾ ਕੋਈ ਨਿਸ਼ਾਨ ਸਾਂਭ ਰਹਿਣ ਦਿੱਤਾ, ਕਿਉਂਕਿ ਅਗਲਿਆਂ ਨੇ ਆਪਣੇ ਬਾਬੇ ਖੜੇ ਕੀਤੇ, ਉਹਨਾਂ ਰਾਹੀਂ ਸੇਵਾ ਕਰਾਤੀ। ਮੇਰੇ ਵਰਗਾ ਪ੍ਰਚਾਰਕ ਬੋਲਦਾ ਹੈ, ਵਿਰੋਧ ਕਰਨ ਪਹੁੰਚ ਜਾਂਦੇ ਆ, ਮੂੰਹ ਨਹੀਂ ਕਰਦਾ ਉਧਰ ਨੂੰ ਕੋਈ। ਤੁਹਾਨੂੰ ਦਿਸਦੇ ਨਹੀਂ ਉਹ? ਤੁਹਾਡੇ ਸਿੱਖੀ ਦੀ ਜੜੀ ਤੇਲ ਦਿੱਤਾ ਉਹਨਾਂ ਨੇ। ਪੁੱਛੋ ਉਹਨਾਂ ਨੂੰ ਕੌਣ ਨੇ ਜਿਨ੍ਹਾਂ ਨੇ, ਜੇ ਕਿਤੇ ਉਹ ਨਿਸ਼ਾਨ ਸਾਂਭੇ ਹੁੰਦੇ, ਜੇ ਜਲਿਆਂਵਾਲੇ ਸਾਕੇ ਦੇ ਨਿਸ਼ਾਨ ਸਾਂਭ ਕੇ ਰੱਖੇ ਜਾ ਸਕਦੇ ਸੀ, ਇਹ ਵੀ ਸਾਂਭੇ ਹੁੰਦੇ, ਤੁਹਾਡੀ ਪੀੜ੍ਹੀ ਨੂੰ ਪਤਾ ਹੁੰਦਾ, ਸਾਡੇ ਘਰਾਂ ਡਰੱਗ ਤੇ ਨਸ਼ਾ ਨਾ ਕਦੀ ਪਹੁੰਚਦਾ, ਸਾਡੇ ਬੱਚੇ ਚੁਟਕੀਆਂ ਨਾ ਮਾਰਦੇ ਲੱਚਰ ਗਾਇਕੀ ਉੱਤੇ, ਸਾਡੇ ਅੰਦਰ ਜਾਗਰਤੀ ਆਉਂਦੀ, ਸਾਨੂੰ ਪਤਾ ਲੱਗਦਾ। ਪਰ ਅਗਲਿਆਂ ਨੇ ਵਿੱਚੇ ਲਿਆ ਖੜਾ ਕਰ ਦਿੱਤਾ ਵੀ ਆਓ ਤੁਹਾਨੂੰ ਅਸੀਂ ਕਿੱਦਾਂ ਮਲੀਆ ਮੇਟ ਕਰਨਾ। ਤੋ ਖੈਰ ਮੈਂ ਬੇਨਤੀ ਕਰਨੀ ਚਾਹੁੰਦਾ, ਬਹੁਤ ਕੁਝ ਹੈ, ਸਿਰ ਝੁਕਦਾ ਉਸ ਪਾਤਸ਼ਾਹ ਦੇ ਅੱਗੇ, ਮਨੁੱਖਤਾ ਦੇ ਜਿਹੜੇ ਰਹਿਬਰ, ਹੱਕਾਂ ਦੀ ਰਾਖੀ ਕਰਨ ਵਾਲੇ, ਦੋ ਹਿੱਸਿਆਂ ਜਿਸ ਪਾਤਸ਼ਾਹ ਦੇ ਸਰੀਰ ਦਾ ਸੰਸਕਾਰ ਹੋਇਆ ਹੋਵੇ, ਅਸੀਂ ਉਸ ਪਾਤਸ਼ਾਹ ਦਾ ਦੇਣਾ ਦੇ ਸਕਦੇ ਹਾਂ। ਸਾਧ ਸੰਗਤ ਜੀ, ਇਹ ਐਨਰਜੀ ਸੀ ਜਦੋਂ ਸਾਹਿਬਜ਼ਾਦੇ ਛੋਟਿਆਂ ਨੂੰ ਫਤਿਹਗੜ੍ਹ ਸਾਹਿਬ ਤੋਂ ਤਿਆਰ ਕਰਕੇ ਮਾਤਾ ਗੁਜਰ ਕੌਰ ਜੀ ਭੇਜਦੇ ਸਨ। ਰੋਜ਼ ਇੱਕ ਸ਼ਬਦ ਬੋਲਦੇ ਸਨ। ਸਰਦਾਰ ਪਿਆਰਾ ਸਿੰਘ ਪਦਮ ਨੇ ਨਾ ਆਪਣੀ ਕਿਤਾਬ ਵਿੱਚ ਇੱਕ ਗੱਲ ਲਿਖੀ ਹੈ, ਕਹਿੰਦਾ ਦੁਨੀਆ ਦੇ ਵਿੱਚ ਤਿੰਨ ਕਿਸਮ ਦੇ ਲੋਕ ਨੇ। ਗੁਰੂ ਕੇ ਪਿਆਰੇ ਥੋੜ੍ਹੀ ਜਿਹੀ ਤਵੱਜੋ ਦੇ ਕੇ ਸੁਣਿਓ, ਤਿੰਨ ਕਿਸਮ ਦੇ ਲੋਕ ਆ ਸਰਦਾਰ ਪਿਆਰਾ ਸਿੰਘ ਪਦਮ ਜੀ ਕਹਿੰਦੇ ਆ। ਪਤਾ ਕਿਹੜੇ ਕਿਹੜੇ? ਕਹਿੰਦਾ ਪਹਿਲੇ ਕਿਸਮ ਦੇ ਲੋਕ ਉਹ ਆ ਜਿਨ੍ਹਾਂ ਨੇ ਆਪਣੀ ਜ਼ਿੰਦਗੀ 'ਚ ਆਪ ਚੰਗਾ ਕੰਮ ਕੋਈ ਨਹੀਂ ਕੀਤਾ, ਉਹਨਾਂ ਦੇ ਬੱਚਿਆਂ ਨੇ ਵੀ ਕੋਈ ਚੰਗਾ ਕੰਮ ਨਹੀਂ ਕੀਤਾ, ਪਰ ਉਹਨਾਂ ਦੇ ਦਾਦਿਆਂ ਪੜਦਾਦਿਆਂ ਨੇ ਬੜਾ ਚੰਗਾ ਕੰਮ ਕੀਤਾ। ਉਹ ਆਪਣੇ ਦਾਦਿਆਂ ਪੜਦਾਦਿਆਂ ਦੇ ਚੰਗੇ ਕੰਮਾਂ ਕਰਕੇ ਸੰਸਾਰ ਤੇ ਇੱਜ਼ਤ ਨਾਲ ਜਿਉਂਦੇ ਆ। ਤੁਹਾਨੂੰ ਪਤਾ ਮੈਂ ਕਿਸ ਦਾਦੇ ਦਾ ਪੁੱਤਰ ਹਾਂ? ਮੇਰੇ ਪੜਦਾਦੇ ਦਾ ਤੁਹਾਨੂੰ ਪਤਾ ਮੇਰਾ ਪੜਦਾਦਾ ਕੌਣ ਹੈ? ਏਦਾਂ ਦੂਜੇ ਕਿਸਮ ਦੇ ਲੋਕ ਉਹ ਆ ਜਿਨ੍ਹਾਂ ਦੇ ਦਾਦਿਆਂ ਪੜਦਾਦਿਆਂ ਨੇ ਕੋਈ ਚੰਗਾ ਕੰਮ ਨਹੀਂ ਕੀਤਾ ਤੇ ਨਾ ਉਹਨਾਂ ਦੇ ਬੱਚਿਆਂ ਨੇ ਕੋਈ ਚੰਗਾ ਕੰਮ ਕੀਤਾ, ਉਹਨਾਂ ਨੇ ਆਪ ਬੜੇ ਚੰਗੇ ਕੰਮ ਕੀਤੇ ਨੇ। ਉਹ ਆਪਣੇ ਚੰਗੇ ਕੰਮਾਂ ਕਰਕੇ ਸੰਸਾਰ ਦੇ ਵਿੱਚ ਆਪਣਾ ਰੁਤਬਾ ਬਣਾਉਂਦੇ ਆ। ਤੀਜੀ ਕਿਸਮ ਦੇ ਲੋਕ ਉਹ ਹੁੰਦੇ ਨੇ, ਸਰਦਾਰ ਪਿਆਰਾ ਸਿੰਘ ਜੀ ਪਦਮ, ਉਹਨਾਂ ਨੇ ਕਿਤਾਬ ਦੀ ਆਰੰਭਤਾ ਵਿੱਚ ਭੂਮਿਕਾ 'ਚ ਗੱਲ ਲਿਖੀ, ਜਿਹੜੀ ਉਹਨੇ ਸ਼ਹੀਦਾਂ ਨੇ ਵਫਾ ਤੇ ਗੰਜੇ ਸ਼ਹੀਦਾਂ ਕਿਤਾਬ ਦੀ ਆਰੰਭਤਾ 'ਚ ਗੱਲ ਲਿਖੀ। ਉਹ ਕਹਿੰਦੇ ਵੀ ਜਦੋਂ ਤੀਜੇ ਕਿਸਮ ਦਾ ਬੰਦਾ ਉਹ ਹੁੰਦਾ ਜਿਹਨੇ ਆਪ ਵੀ ਚੰਗਾ ਕੰਮ ਨਹੀਂ ਕੀਤਾ, ਉਹਦੇ ਦਾਦਿਆਂ ਪੜਦਾਦਿਆਂ ਵੀ ਕੋਈ ਚੰਗਾ ਕੰਮ ਨਹੀਂ ਕੀਤਾ, ਤੇ ਉਹ ਆਪਣੇ ਉਹਦੇ ਬੱਚਿਆਂ ਨੇ ਬੜਾ ਨੇਕ ਕੰਮ ਕੀਤਾ ਹੁੰਦਾ, ਉਹ ਆਪਣੇ ਬੱਚਿਆਂ ਦੇ ਨੇਕ ਕੰਮਾਂ ਕਰਕੇ ਸੰਸਾਰ ਤੇ ਸਿਰ ਉੱਚਾ ਚੁੱਕ ਕੇ ਤੁਰਦਾ ਕਿ ਮੈਂ ਫਲਾਣਿਆਂ ਬੱਚਿਆਂ ਦਾ ਪਿਓ ਹਾਂ। ਕਹਿੰਦਾ ਹੁਣ ਤੁਸੀਂ ਇਹ ਤਿੰਨੇ ਕਿਸਮ ਦੇ ਇਨਸਾਨ ਨੂੰ ਜੇ ਇੱਕੇ 'ਚ ਵੇਖਣਾ ਹੋਵੇ ਨਾ, ਤੇ ਕਲਗੀਧਰ ਪਾਤਸ਼ਾਹ ਦੇ ਦਰਸ਼ਨ ਕਰ ਲਿਓ। ਜੇ ਉਹਨਾਂ ਦੇ ਪਿਤਾ ਵੱਲ ਵੇਖੋਗੇ ਤਾਂ ਵੀ ਸੀਸ ਝੁਕੂ, ਜੇ ਉਹਨਾਂ ਦੇ ਦਾਦਾ ਜੀ ਵੱਲ ਵੇਖੋ ਤਾਂ ਤਾਂ ਵੀ ਸੀਸ ਝੁਕੂ, ਜੇ ਉਹਨਾਂ ਦੇ ਆਪਣੇ ਵੱਲ ਵੇਖੋਗੇ ਤੇ ਫਿਰ ਕਹਿਣਗੇ ਕਰਤਾਰ ਕੀ ਸੌਗੰਧ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਗੋਬਿੰਦ ਕੀ ਤਾਰੀਫ ਉਹ ਕਮ ਹੈ।
ਕਹਿੰਦਾ ਮੈਂ ਜਿੰਨੀ ਵੀ ਤਾਰੀਫ, ਇਹ ਅੱਲਾ ਯਾਰ ਖਾਂ ਜੋ ਕਹਿੰਦਾ, ਜੇ ਮੈਂ ਕਿੰਨੀ ਕੁ ਵਡਿਆਈ ਕਰਾਂ, ਇੱਕ ਆਂਖ ਸੇ ਕਿਆ ਬੁਲਬੁਲਾ ਕੁਲ ਬਹਿਰ ਕੋ ਦੇਖੇ, ਸਾਹਿਲ ਕੋ ਦੇਖੇ, ਮੰਝਧਾਰ ਕੋ ਦੇਖੇ ਜਾਂ lehar ਕੋ ਦੇਖੇ। ਕਹਿੰਦਾ ਮੈਂ ਕੰਢੇ ਤੇ ਖਲੋਤਾ, ਮੈਂ ਸਮੁੰਦਰ ਦੀਆਂ ਤਰੰਗਾਂ ਵੇਖਾਂ, ਸਮੁੰਦਰ ਦਾ ਕੰਢਾ ਵੇਖਾਂ ਕਿ ਸਮੁੰਦਰ ਦੀ ਗਹਿਰਾਈ ਵੇਖਾਂ, ਮੈਨੂੰ ਤਾਂ ਸਮਝ ਨਹੀਂ ਆ ਰਿਹਾ। ਮੈਂ ਇਕਤਾਲੀ ਸਾਲ ਤੇ ਕੁਝ ਮਹੀਨੇ ਜਿਸ ਮਾਲਕ ਦੀ ਆਰਜ਼ੂ ਹੋਵੇ, ਮੈਨੂੰ ਤਾਂ ਸਮਝ ਨਹੀਂ ਆ ਰਿਹਾ ਮੈਂ ਕਿੱਦਾਂ ਬਿਆਨ ਕਰਾਂ ਪਾਤਸ਼ਾਹ ਦੇ ਐਸੇ ਜੀਵਨ ਨੂੰ।